ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਨਵੀਂ ਵੀਡੀਓ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦਿਨ ਅੱਜ ਹੈਗਾ ਮੰਗਲਵਾਰ ਤੇ ਤਰੀਕ ਹੈਗੀ ਆ 16 ਤੇ ਸੰਗਰਾਂਦ ਦਾ ਮਹੀਨਾ, ਅੱਸੂ ਦੀ ਸੰਗਰਾਂਦ ਦਾ। ਤੇ ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਆਪਾਂ ਕਰਦੇ ਹਾਂ ਸਾਈਕਲ ਦੀ ਸੈਰ। ਬਣੇ ਰਹੋ ਵੀਡੀਓ ਐਂਡ ਤੱਕ, ਤੁਹਾਨੂੰ ਦਿਖਾਉਂਦੇ ਹਾਂ ਨਾਲੇ ਪਿੰਡ ਦਾ ਆਲੇ ਦੁਆਲੇ ਦਾ ਵਿਊ ਤੇ ਨਾਲੇ ਖੇਤ। ਚਲੋ ਜੀ, ਸਵੇਰੇ ਸਵੇਰੇ ਕਰਦੇ ਹਾਂ ਸਾਈਕਲ ਤੇ ਸੈਰ। ਬਣੇ ਰਹੋ ਵੀਡੀਓ ਤੇ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਜੀ, ਬਣੇ ਰਹੋ ਵੀਡੀਓ 'ਚ। ਆਹ ਆਪਣੇ ਪਿੰਡ ਦੀ ਉੱਪਰਲੀ ਫਿਰਨੀ ਆ ਤੇ ਆਹ ਆਪਣੇ ਪਿੰਡ ਦੇ ਖੇਤ ਨੇ, ਨਾਲ ਹੀ ਆਪਣੇ ਪਿੰਡ ਦੇ ਖੇਤ ਨੇ। ਇੱਧਰ ਇੰਡਸਟਰੀ ਆ ਨਾਲ ਹੀ। ਚਲੋ ਫਿਲਹਾਲ ਇੱਧਰ ਪ੍ਰਦੂਸ਼ਣ ਤਾਂ ਹੈ ਨਹੀਂ ਅੱਧਾ, ਤੇ ਇੰਡਸਟਰੀ ਪਿੰਡ ਦੇ ਨਾਲ ਤਾਂ ਲੱਗਣੀ ਨਹੀਂ ਚਾਹੀਦੀ ਵੈਸੇ, ਪ੍ਰਦੂਸ਼ਣ ਵਾਲੀ ਨਹੀਂ ਹੈਗੀ। ਤੇ ਆਹ ਆਪਣੇ ਪਿੰਡ ਦਾ ਵਿਊ ਆ ਜੀ। ਚੱਲੇ ਆ ਹੁਣ ਆਪਾਂ ਅੱਗੇ ਨੂੰ ਚੱਲਦੇ ਆ। ਆਹ ਦੇਖੋ ਕਿਵੇਂ ਗੰਦ ਪਾਇਆ ਇੱਥੇ। ਫਿਰ ਕਹਿੰਦੇ ਆ ਪ੍ਰਵਾਸੀਆਂ ਨੇ। ਜਿੰਨੇ ਵੀ ਕਿਰਾਏ ਤੇ ਰਹਿੰਦੇ ਆ, ਇੱਥੇ ਕੂੜਾ ਸਿੱਟੀ ਜਾਂਦੇ ਸਾਰੇ। ਬਹੁਤ ਗਲਤ ਗੱਲ ਆ। ਜੋ ਵੀ ਆਪਣੇ ਕਾਗਜ਼ ਨੇ ਜਾਂ ਕੋਈ ਕੂੜਾ, ਜਾਂ ਤਾਂ ਅੱਗ ਲਾ ਦਿਓ ਉਹਨੂੰ, ਜਾਂ ਫਿਰ ਡੰਪਰ 'ਚ ਪਾ ਦਿਓ। ਤੇ ਚਲੋ ਇਹ ਕੰਮ ਤਾਂ ਹੁਣ ਪਿੰਡ ਦੇ ਸਰਪੰਚ ਸਾਹਿਬ ਦਾ, ਤੇ ਉਹਨੂੰ ਜ਼ਰੂਰ ਕਹਾਂਗੇ ਇੱਕ ਵਾਰ ਵੀ ਇਹ ਸਫਾਈ ਤੇ ਵੀ ਥੋੜ੍ਹਾ ਜਿਹਾ ਧਿਆਨ ਦਿਓ, ਥੋੜ੍ਹਾ ਜਿਹਾ ਕਹੋ ਜਿਹੜੇ ਕਿਰਾਏ ਤੇ ਰਹਿੰਦੇ ਆ। ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਇੱਧਰ ਆਪਾਂ ਜਾ ਰਹੇ ਹਾਂ ਪਿੰਡ ਦੀ ਉੱਪਰਲੀ ਫਿਰਨੀ 'ਚ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਪਹਿਲਾਂ ਨਿਕਲਣਾ ਸੀਗਾ ਤੇ ਰਾਤ ਲੇਟ ਸੁੱਤੇ ਤੇ ਲੇਟ ਹੀ ਅੱਖ ਖੁੱਲ੍ਹੀ। ਚਲੋ ਜੀ, ਅੱਜ ਸੰਗਰਾਂਦ ਵੀ ਆ, ਨਾਲੇ ਅੱਜ ਨਹਾ ਧੋ ਕੇ ਮੱਥਾ ਟੇਕ ਕੇ ਆਉਂਦੇ ਆ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਉਂਦੇ ਆ। ਮੈਂ ਕਿਹਾ ਚਲੋ ਅੱਜ ਛੋਟਾ ਜਿਹਾ ਬਲੌਗ ਹੀ ਬਣਾ ਲੈਂਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਕਾਫੀ ਟਾਈਮ ਬਾਅਦ ਅੱਜ ਨਿਕਲੇ ਸੀ ਫੇਰ ਦੁਬਾਰਾ ਸਾਈਕਲ ਤੇ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ, ਕਈ ਦਿਨ ਹੋ ਗਏ ਕੰਮਾਂ ਕਾਰਾਂ 'ਚ ਬਿਜ਼ੀ ਆ, ਉਹਦੇ ਕਰਕੇ ਟਾਈਮ ਘੱਟ ਲੱਗਦਾ ਬਾਹਰ ਨਿਕਲਣ ਦਾ। ਤੇ ਹੁਣ ਆਪਾਂ ਡੇਲੀ ਟਾਈਮ ਕੱਢਿਆ ਕਰਾਂਗੇ, ਸਾਈਕਲ ਤੇ ਸੈਰ ਕਰਿਆ ਕਰਾਂਗੇ।
ਸੋ ਕਿੰਨਾ ਸੋਹਣਾ ਵਿਊ ਆ ਸਵੇਰੇ ਸਵੇਰੇ। ਇੱਧਰ ਖੇਤ ਖੜ੍ਹੇ ਸਾਰੇ, ਖੇਤਾਂ ਵਿੱਚ ਹਰਾ, ਸੋਹਣੀ ਹਰਿਆਲੀ। ਤੇ ਗੁਰਦੁਆਰਾ ਸਾਹਿਬ, ਗੁਰਬਾਣੀ ਦੀ ਗੂੰਜ ਬੋਲਦੀ ਸਵੇਰੇ ਸਵੇਰੇ ਬੜਾ ਆਨੰਦ ਦਿੰਦੀ ਆ। ਵਾਹਿਗੁਰੂ। ਆ ਗਈ ਮਾੜੀ ਗੁੱਗਾ ਪੀਰ ਜੀ ਦੀ ਆਪਣੇ ਪਿੰਡ ਦੇ। ਆ ਗਈ ਆਪਣੇ ਪਿੰਡ ਦੀ ਲੇਕ। ਦੇਖੋ ਕੀ ਹਾਲ ਹੋਇਆ ਮੀਂਹ ਕਰਕੇ ਦਾ। ਪਹਿਲਾਂ ਸਾਰੀ ਭਰ ਗਈ ਸੀ, ਹੁਣ ਤਾਂ ਥੋੜ੍ਹੀ ਜਿਹੀ ਲੈਵਲ ਥੱਲੇ ਹੋ ਗਿਆ ਪਾਣੀ ਦਾ। ਚਲੋ ਹੁਣ ਝੋਨਾ ਵੀ ਪੱਕਣ ਦੀ ਤਿਆਰੀਆਂ 'ਚ ਆ। ਲਗਭਗ ਦੀਵਾਲੀ ਕੋਲੇ ਜਾ ਕੇ ਵੱਢ ਹੋ ਜੂ। ਜਿਹੜੇ ਹਿਸਾਬ ਨੇ ਹਾਲਾਤ ਨੇ ਝੋਨੇ ਦੇ, ਹੁਣ ਸਹੀ ਖੜ੍ਹਾ ਇੱਧਰ। ਉੱਧਰ ਵੀ ਬੜਾ ਨੁਕਸਾਨ ਹੋ ਗਿਆ ਵਿਚਾਰੇ ਜ਼ਿਮੀਂਦਾਰਾਂ ਦਾ। ਗੁਰਦਾਸਪੁਰ ਏਰੀਆ, ਤਰਨਤਾਰਨ ਤੇ ਸੁਲਤਾਨਪੁਰ ਲੋਧੀ। ਬੜਾ ਦੁੱਖ ਦਿੰਦਾ ਉਹ ਚੀਜ਼ ਜੋ ਹੋਈ ਆ, ਕਿਉਂਕਿ ਹੁਣ ਝੋਨੇ ਦੀ ਸ਼ੁਰੂਆਤ ਹੀ ਹੋਣ ਵਾਲੀ ਆ ਤੇ ਉੱਧਰ ਖੇਤਾਂ 'ਚ ਰੇਤਾ ਚੜ੍ਹ ਗਿਆ। ਤਕਰੀਬਨ 6 ਮਹੀਨੇ ਸਾਲ ਲੱਗੀ ਜਾਣਾ। ਬਾਕੀ ਦੇਖੋ, ਆਪਣੇ ਪੰਜਾਬੀ ਹਿੰਮਤ ਵਾਲੇ ਨੇ, ਛੇਤੀ ਕਰ ਦੇਣਗੇ ਪਹਿਲਾਂ ਹੀ 6 ਮਹੀਨਿਆਂ ਤੋਂ। ਲੱਗਦਾ ਨਹੀਂ ਵੀ ਇੰਨਾ ਲੰਮਾ ਸਮਾਂ ਜਾਊਗਾ। ਆਪਾਂ ਤਾਂ ਰੱਬ ਮੂਹਰੇ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਜਲਦੀ ਤੋਂ ਜਲਦੀ ਹਾਲਾਤ ਠੀਕ ਹੋਣ ਪੰਜਾਬ ਦੇ, ਜੋ ਉੱਧਰ ਹੜ੍ਹਾਂ ਕਰਕੇ ਹੋਏ ਨੇ, ਫਸਲ ਬੀਜੀ ਜਾਵੇ। ਚਲੋ ਜੀ, ਚੱਲਦੇ ਆਂ ਆਪਣਾ ਇੱਧਰੋਂ ਪੂਰਾ ਦਿਖਾਉਂਦੇ ਆਂ ਵਿਊ। ਦੇਖੋ ਜੀ ਆਪਣਾ ਆਲਾ ਦੁਆਲਾ ਪਿੰਡ ਦਾ, ਪੂਰੀ ਹਰਿਆਲੀ ਇੱਧਰ, ਝੋਨਾ ਹੀ ਝੋਨਾ ਹੋਇਆ ਇੱਧਰ, ਵਧੀਆ ਵਧੀਆ ਖੜ੍ਹਾ ਝੋਨਾ, ਸੋਹਣਾ।
ਤੇ ਇੱਧਰ ਆ ਜਾਂਦੀ ਹੈ ਇੰਡਸਟਰੀ ਤੇ ਇੱਧਰ ਆ ਜਾਂਦੀ ਆ ਖੇਤੀਬਾੜੀ ਸਾਰੀ। ਇੰਡਸਟਰੀ ਏਰੀਆ ਵੀ ਹੈਗਾ। ਚਲੋ ਫਿਲਹਾਲ ਇੱਧਰ ਪ੍ਰਦੂਸ਼ਣ ਘੱਟ ਆ, ਇਹ ਪ੍ਰਦੂਸ਼ਣ ਵਾਲੀ ਫੈਕਟਰੀਆਂ ਹੈ ਨਹੀਂ ਗੀਆਂ। ਤੇ ਇੱਧਰ ਨਾਲ ਦਾ ਪਿੰਡ ਆ ਜਾਂਦਾ ਹੋਰ। ਤੇ ਆਹ ਆਪਣਾ ਸਾਈਕਲ ਜਿਹਤੇ ਆਪਾਂ ਆਏ ਹਾਂ। ਚਲੋ ਮੈਂ ਕਿਹਾ ਦਿਖਾ ਦਈਏ ਪਿੰਡ ਦਾ ਇੱਕ ਵਾਰ ਫੇਰ ਵਿਊ, ਛੋਟੀ ਜਿਹੀ ਇੱਕ ਵੀਡੀਓ ਬਣਾ ਕੇ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਸਬਸਕ੍ਰਾਈਬਰ ਭਾਈ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਵੇਂ ਜਿਵੇਂ ਆਪਾਂ ਨੂੰ ਟਾਈਮ ਮਿਲਦਾ ਰਹੂ, ਉਵੇਂ ਉਵੇਂ ਆਪਾਂ ਹੋਰ ਵੀਡੀਓ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ ਤੇ ਸੋਹਣੀਆਂ ਵੀਡੀਓ ਦਿਖਾਵਾਂਗੇ ਤੁਹਾਨੂੰ, ਜੋ ਪਰਿਵਾਰ ਤੇ ਭਾਈ ਫੈਮਿਲੀ 'ਚ ਬਹਿ ਕੇ ਦੇਖਣ ਯੋਗ ਹੋਵੇ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਕਿਉਂਕਿ ਕੰਮਾਂ ਕਾਰਾਂ ਵਾਲੇ ਬੰਦੇ ਆ ਆਪਾਂ ਵੀ, ਟਾਈਮ ਕੱਢ ਕੇ ਭਾਈ ਵੀਡੀਓ ਬਣਾਈ ਦੀ ਆ। ਛੋਟੇ ਭੈਣ ਭਰਾਵਾਂ ਵਰਗਿਆਂ ਦੀ ਸਪੋਰਟ ਦੀ ਲੋੜ ਆ, ਤੇ ਜੋ ਕਿ ਆਪਾਂ ਹੋਰ ਵੀ ਟਾਈਮ ਕੱਢਾਂਗੇ। ਚਲੋ ਪਾਉਂਦੇ ਆ ਚਾਲੇ ਹੁਣ ਘਰ ਨੂੰ। ਅੱਜ ਲਈ ਇੰਨਾ, ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।